অপশন ট্রেড ইন্ট্রাডে ট্রেড সুইং ট্রেড পজিশন ট্রেড ਕੋਈ ਵੀ ਟ੍ਰੇਡ ਤੁਸੀਂ ਕਰਨੀ ਹੈ ਉਹਦੇ ਵਾਸਤੇ ਆਪਾਂ ਐਡਵਾਂਸ ਪ੍ਰੋਜੈਕਸ਼ਨ ਦੀ ਵੀਡੀਓ ਬਣਾਈਆਂ ਜਿਹੜੀ ਕੱਲ ਸਵੇਰੇ 6-7 ਵਜੇ ਤੁਹਾਨੂੰ ਆਪਣੇ YouTube ਚੈਨਲ ਤੇ ਮਿਲ ਜਾਵੇਗੀ ਲਿੰਕ ਪ੍ਰੋਫਾਈਲ ਦੇ ਉੱਤੇ ਮਿਲ ਜਾਵੇਗਾ ਤੁਸੀਂ ਜੁਆਇਨ ਕਰ ਸਕਦੇ ਜੋ ਆਪਣਾ YouTube ਚੈਨਲ ਇਹ ਵੀਡੀਓ ਤੁਹਾਨੂੰ ਅੱਜ ਤੱਕ ਅੱਜ ਦੀ ਤਰੀਕ ਤੋਂ ਪਹਿਲਾਂ ਕਿਸੇ ਵੀ YouTube ਚੈਨਲ ਤੇ ਕਿਸੇ ਵੀ Instagram ਤੇ ਨਹੀਂ ਮਿਲੇਗੀ ਚਾਹੇ ਤੁਸੀਂ ਕਿਸੇ ਬੰਦੇ ਨੂੰ ਤੱਕ ਕੋਰਸ ਵੀ ਲਿਆ ਉਹ ਵੀ ਤੁਹਾਨੂੰ ਇਹ ਚੀਜ਼ ਨਹੀਂ ਦੱਸੇਗਾ ਜਿਹੜੀ ਚੀਜ਼ ਮੈਂ ਇਸ ਵੀਡੀਓ ਦੇ ਵਿੱਚ ਦੱਸੀ ਆ ਤੇ ਜਿਹੜੀ ਤੁਹਾਡੇ ਕੰਮ ਆਊਗੀ ਇਹ ਮੈਂ ਗਰੰਟੀ ਦਿੰਨਾ ਆ ਜੇ ਤੁਸੀਂ ਦੱਸੇ ਗਏ ਤਰੀਕਿਆਂ ਨਾਲ ਫੋਲੋ ਕਰੋਗੇ ਤੇ ਠੀਕ ਹੈ ਬਹੁਤ ਸਿੰਪਲ ਤਰੀਕਾ ਹੈ ਕੋਈ ਰਾਕਟ ਸਾਇੰਸ ਨਹੀਂ ਹੈਗੀ ਪੂਰਾ ਸਮਝਾਇਆ ਹੈ ਵੀਡੀਓ ਚ ਵੀਡੀਓ ਦੇਖਣ ਲਈ YouTube ਚੈਨਲ ਤੇ ਚਲੇ ਜਾਓ ਲਿੰਕ ਪ੍ਰੋਫਾਈਲ ਤੇ ਮਿਲ ਜਾਵੇਗੀ ਜਾਂ ਫਿਰ YouTube ਤੇ ਸਰਚ ਕਰ ਲਿਓ ਲਖਬੀਰ ਸਿੰਘ ਸ਼ੇਅਰ ਮਾਰਕੀਟ ਲਿਖ ਕੇ ਤੁਹਾਨੂੰ ਚੈਨਲ ਮਿਲ ਜਾਵੇਗਾ